ਲਓ ਜੀ, ਬਹੁਤ ਹੀ ਮੈਮੋਰੇਬਲ ਮੂਮੈਂਟਸ। ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਜੀ ਤੇ ਨਾਲ ਜੂਨੀਅਰ ਚੱਢਾ ਜੀ ਵਿਦ ਫੈਮਿਲੀ ਆਪਣੇ ਵੱਲੋਂ ਸ਼ੁਰੂ ਕੀਤੇ ਗਏ ਇਸ ਬੋਟ ਕਲੱਬ ਤੇ ਬਤੌਰ ਇੱਕ ਸ਼ਹਿਰੀ ਆਨੰਦ ਲੈਂਦੇ ਹੋਏ। ਤੇ ਇਹ ਵੀ ਮੈਂ ਜਿੱਦਾਂ ਅਕਸਰ ਕਹਿਣਾ ਹੁੰਦਾ ਕਿ ਸੰਵਿਧਾਨਕ ਪੋਸਟ ਤੇ ਬੈਠ ਕੇ ਵੀ ਇੱਕ ਸਿੰਪਲੀਸਿਟੀ, ਇਹ ਤੁਸੀਂ ਦੇਖ ਸਕਦੇ ਹੋ, ਕੋਈ ਸਿਕਿਉਰਿਟੀ ਨਹੀਂ, ਸਾਡਾ ਭਰਾ ਕਾਕੂ ਨਾਲ ਹੈ। ਸੋ ਆਪਣੇ ਪਰਿਵਾਰ ਨਾਲ ਇੱਕ ਐ- ਆਮ ਸ਼ਹਿਰੀ ਆਨੰਦ ਲੈਣ ਆਇਆ ਹੈ ਚੱਢਾ ਜੀ।
ਜੀ ਸਰ।
ਤੇ ਹੁਣ ਓਵਰ ਟੂ ਐਮਐਲਏ ਸਾਹਿਬ, ਜੂਨੀਅਰ ਚੱਢਾ ਜੀ ਨੂੰ ਇੰਟਰੋਡਿਊਸ ਕਰਾ ਦਿਓ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹਦੀ ਅ, ਮੁਬਾਰਕਬਾਦ। ਤੁਸੀਂ ਆਪ ਕਵਰ ਕਰਨ ਪੁੱਜੇ ਆ ਕਿ ropar ਦੀ ਬਹੁਤ ਇਹਨੂੰ ਵੱਡੀ ਵਿਰਾਸਤ ਹੀ ਸੀਗੀ ਇਹ ਬੋਟ ਕਲੱਬ, ਜਿਹੜੀ ਕਿ ਸਾਡੇ ਕੋਲੋਂ ਖੋਹ ਲਈ ਗਈ ਸੀ। ਸੋ ਅੱਜ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਵੀ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅਸੀਂ ਬੋਟ ਕਲੱਬ ਨੂੰ ਦੁਬਾਰਾ ਸੁਰਜੀਤ ਕਰਨ 'ਚ ਕਾਮਯਾਬ ਹੋਏ ਹਾਂ, ਦੁਬਾਰਾ ਸ਼ੁਰੂ ਕਰਨ 'ਚ ਕਾਮਯਾਬ ਹੋਏ ਹਾਂ। ਸੋ ਅੱਜ ਤੁਸੀਂ ਵੀ ਸਵੇਰ ਦੀ ਸੈਰ ਤੇ ਇੱਥੇ ਸੀਗੇ ਤੇ ਮੈਂ ਵੀ ਕਿਸੇ ਇਵੈਂਟ ਤੋਂ ਆਇਆ ਸੀਗਾ। ਮੈਨੂੰ ਵੀ ਲੱਗਿਆ ਵੀ ਬੋਟ ਕਲੱਬ ਦੀ ਜਿਹੜੀ ਅ, ਤਾਜ਼ੀ ਹਵਾ ਹੈ ਉਹ ਖਾ ਕੇ ਚੱਲੀਏ।
ਲੈ, ਬਿਲਕੁਲ ਜੀ।
ਸੋ ਅਸੀਂ ਵੀ ਅੱਜ ਇੱਥੇ ਸੈਰ ਕਰਨ ਆਏ ਸੀਗੇ। ਅ,
ਤੇ ਜੂਨੀਅਰ ਚੱਢਾ ਜੀ ਨੂੰ ਇੰਟਰੋਡਿਊਸ ਕਰਾ ਦਿਓ ਆਪਣੇ ਸਰੋਤਿਆਂ ਨੂੰ।
ਹਾਂਜੀ, ਇਹ ਸੁਵੀਰ ਚੱਢਾ ਜੀ।
ਸੁਵੀਰ ਚੱਢਾ ਜੀ।
ਸੁਵੀਰ ਨੂੰ ਸਤਿ ਸ਼੍ਰੀ ਅਕਾਲ ਤਾਂ ਕਰਦੇ ਬੇਟਾ। ਸਤਿ ਸ਼੍ਰੀ ਅਕਾਲ।
ਸੋ ਨਾਲ ਮੈਡਮ ਨਾਲ ਹੈ ਤੇ ਇਹ ਸਿੰਪਲੀਸਿਟੀ ਹੈ ਜੀ।
ਧਿਆਨ ਬੋਟਸ ਵੱਲ ਹੈ।
ਕਈ ਲੋਕ ਮੇਰੇ ਤੇ ਕਿੰਤੂ ਵੀ ਪਰੰਤੂ ਵੀ ਕਰਦੇ ਹੋਣੇ, ਮੈਂ ਹਲਕਾ ਵਿਧਾਇਕ ਸਾਹਿਬ ਦੇ ਸਾਹਮਣੇ ਹੀ ਕਹਿ ਦਿੰਦਾ, ਦੋ ਹਜ਼ਾਰ ਦੋ ਤੋਂ ਜਿਹੜਾ ਵੀ ਹਲਕਾ ਵਿਧਾਇਕ ਬਣਦਾ, ਚਾਹੇ ਉਹ ਚਮਕੌਰ ਸਾਹਿਬ ਜਾਂ ropar ਦਾ, ਉਹਨਾਂ ਸਿੱਧੇ ਸੰਪਰਕ 'ਚ ਰਹੇ ਆ। ਤੇ ਸਾਡਾ ਭਰਾ ਛੋਟਾ ਤੇ ਮਾਣ ਵੀ ਹੈ, ਤੇ ਇੱਦਾਂ ਮਾਣ ਤੇ ਆਪਾਂ ਨੂੰ ਮਾਣ ਹੈ ਜੇਕਰ ਕਿਸੇ ਨੂੰ ਜਿਹਨੂੰ ਕਹਿੰਦਾ ਵੀ ਹੈ, ਕਿਉਂਕਿ ਕਦੇ ਵੀ ਕੋਈ ਪ੍ਰਾਪਤੀਆਂ ਸੌ ਪਰਸੈਂਟ ਨਹੀਂ ਹੁੰਦਾ, ਪਰੰਤੂ ਜਿੰਨਾ ਚੱਢਾ ਜੀ ਦੀ ਅਗਵਾਈ 'ਚ ਸਾਡੇ ਹਲਕੇ ਦੇ ਚਾਹੇ ਕਾਲਜ ਹੈ, ਲਾਇਬ੍ਰੇਰੀ ਹੈ, ਪਿੰਡਾਂ ਦੇ ਪਿੰਡ ਜਾ ਕੇ ਤੁਸੀਂ ਦੇਖ ਲਓ, ਸਟੇਡੀਅਮ ਬਣ ਰਹੇ, ਰੋਜ਼ਾਨਾ ਦੋ ਤਿੰਨ ਉਦਘਾਟਨ ਕਰਦੇ ਆ ਇਹ।
ਚਲੋ, ਤੁਹਾਡੇ ਆਸ਼ੀਰਵਾਦ ਨਾਲ।
ਸੋ ਸਾਡਾ ਚਿੜੀ ਤੇ ਪਹੁੰਚੇ ਜਿੰਨੀ ਕਲੋਨੀ ਹੈ, ਉੱਥੇ ਓਪਨ ਜਿਮ ਵੀਹ ਸਾਲ 'ਚ ਮੈਂ ਦੇਖਿਆ, ਵੀਹ ਸਾਲ ਦਾ ਰਹਿ ਰਿਹਾ, ਇੰਨੀ ਰੌਣਕ ਕਦੇ ਨਹੀਂ ਲੱਗਦੀ ਜਿਹੜਾ ਤੁਸੀਂ ਜਿਮ ਸਾਨੂੰ ਦਿੱਤਾ।
ਲੱਗਦੀ ਰੌਣਕ ਪੂਰੀ।
ਪੂਰੀ ਰੌਣਕ ਲੱਗਦੀ ਹੈ ਜੀ ਕਿਤੇ। ਆਓ ਤੁਸੀਂ ਉੱਥੇ ਵੀ ਵਿਜ਼ਿਟ ਕਰੋ।
ਜਿਮ ਨਾਲ ਹੀ ਰੌਣਕ ਲੱਗਦੀ। ਬਿਲਕੁਲ ਜੀ, ਉੱਥੇ visit ਕਰਾਂਗੇ।
ਸੋ ਦੋਸਤੋ, ਖਾਸ ਕਰ ropar ਹਲਕੇ ਦੇ ਦੋਸਤ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you ਜੀ, ਮਿਹਰਬਾਨੀ।
Thank you sir.